ਮੌਜੂਦਾ ਸਾਡੇ ਪ੍ਰਸ਼ਾਸਕ ਹੈਗੇ, ਉਹ ਉਹਨਾਂ ਦੇ ਪਰਿਵਾਰ ਨਾਲ ਬਹਿ ਕੇ ਸ਼ਰਾਬ ਪੀਣ ਲੱਗੇ ਤੇ ਉਹਨਾਂ ਦਾ ਮੁੰਡਾ ਮੁੰਡਾ ਜਿਹੜਾ ਹੈਗਾ, ਉਹ ਸਰ ਤੇ ਉਹਨਾਂ ਦੇ ਵਾਲ ਵੀ ਨਹੀਂ ਹੈਗੇ ਤੇ ਉਹਨਾਂ ਦੀ ਫੈਮਿਲੀ, ਉਹਨਾਂ ਦੀ ਪੂਰੀ ਫੈਮਿਲੀ ਬਹਿ ਕੇ ਇਕੱਠੇ ਸ਼ਰਾਬ ਪੀ ਰਹੇ ਨੇ ਤੇ ਉਹ ਆਪ ਸਰ ਤੇ ਟੋਪੀ ਧਰੀ ਹੋਈ ਹੈਗੀ। ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਹੈਗੇ ਤੇ ਅਸੀਂ ਉਹਨਾਂ ਨੂੰ ਮੇਜਰਨਾਮਾ ਦੇ ਕੇ, ਚਿੱਠੀ ਦੇ ਕੇ ਬੇਨਤੀ ਕੀਤੀ ਉਹਨਾਂ ਨੂੰ ਕਿ ਇਹਨਾਂ ਨੂੰ ਜਲਦ ਤੋਂ ਜਲਦ ਅਕਾਲ ਤਖਤ ਸਾਹਿਬ ਤੇ ਤਲਬ ਕਰਕੇ ਉਹਨਾਂ ਨੂੰ ਤਨਖਾਹੀਆ ਕੀਤਾ ਜਾਵੇ।
ਤਖਤ ਸਾਹਿਬ ਦੇ ਪ੍ਰਸ਼ਾਸਕ ਲਗਾਏ ਗਏ ਸੀ, ਕੀ ਗੱਲ ਉਦੋਂ ਵਿਰੋਧ ਨਹੀਂ ਕੀਤਾ ਗਿਆ? ਕਿ ਤਸਵੀਰਾਂ ਜਦੋਂ ਆਈਆਂ ਉਦੋਂ ਵਿਰੋਧ ਕੀਤਾ ਗਿਆ? ਕੀ ਪ੍ਰਸ਼ਾਸਕ ਲਾਉਣ ਤੋਂ ਇਲਾਵਾ ਕੋਈ ਸਿੱਖ ਇਹੋ ਜਿਹਾ ਨੁਮਾਇੰਦਾ ਨਹੀਂ ਹੈਗਾ ਕਿ ਜਿਨ੍ਹਾਂ ਨੂੰ ਸੇਵਾਵਾਂ ਦਿੱਤੀਆਂ ਜਾਣ, ਤਖਤ ਸਾਹਿਬਾਂ ਦੀਆਂ ਸੇਵਾਵਾਂ ਨਿਭਾ ਸਕਦੇ ਹੋਣ?
ਅਭਿਜੀਤ ਰਾਊਤ ਨੇ ਲਾਇਆ ਸੀਗਾ ਤੇ ਪੂਰੇ ਦੇਸ਼ ਵਿਦੇਸ਼ ਵਿੱਚ ਵਿਰੋਧ ਹੋਣ ਕਰਕੇ ਤੇ ਉਹਨਾਂ ਨੂੰ ਹਟਾਇਆ ਤੇ ਉਸ ਦੇ ਬਾਅਦ ਵਿਜੇ ਸਤਬੀਰ ਸਿੰਘ ਨੂੰ ਲਾਇਆ ਤੇ ਫਿਰ ਜਿਹੜਾ ਲਾਇਆ ਬੰਦਾ, ਹੁਣ ਉਹਨਾਂ ਦੇ ਤਸਵੀਰਾਂ ਸਾਡੇ ਕੋਲ ਆਈਆਂ। ਇਹ ਸ਼ਰਾਬੀ ਬੰਦਾ ਤੇ ਇਦਾਂ ਦੇ ਤੇ ਸਮਾਜ ਵਿੱਚ, ਦੇਸ਼ ਵਿੱਚ, ਸੰਗਤ ਵਿੱਚ ਕੀ ਮੈਸੇਜ ਜਾਊਗਾ? ਸਰਕਾਰ ਬੋਰਡ ਸਾਡਾ ਬਹਾਲ ਨਹੀਂ ਕਰਨ ਲੱਗੀ ਹੈ। ਅਸੀਂ ਮੰਗ ਕਰਦੇ ਹਾਂ, ਜਿਹੜੀ ਸਿੱਖਾਂ ਦੀ ਸੰਸਥਾ ਹੈ ਉਸ ਦੀ ਸੇਵਾ ਸੰਭਾਲ ਸਿੱਖਾਂ ਨੂੰ ਹੀ ਕਰਨ ਦਿਓ, ਉਹਦੇ ਵਿੱਚ ਦਖਲਅੰਦਾਜ਼ੀ ਨਾ ਕਰੋ। ਇਹ ਸਰਕਾਰ ਨੂੰ ਵੀ ਅਸੀਂ ਕਹਿਣਾ ਚਾਹੁੰਦੇ।
ਤਖ਼ਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਵੀਰ ਪਹੁੰਚੇ ਆ, ਜਿਹੜੇ ਕਿ ਰਵਿੰਦਰ ਸਿੰਘ ਬੁੰਗਈ ਤੇ ਨਾਲ ਉਹਨਾਂ ਦੇ ਵਫਦ ਆ, ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਕੁਲਦੀਪ ਸਿੰਘ ਗੜਗੱਜ ਨੂੰ ਮਿਲ ਕੇ ਆਏ ਆ, ਕਿਉਂਕਿ ਚਰਚਾਵਾਂ ਦੇ ਵਿੱਚ ਚੱਲਿਆ ਕਿ ਜਿਹੜੇ ਉੱਥੇ ਦੇ ਪ੍ਰਸ਼ਾਸਕ ਲਗਾਏ ਗਏ ਆ, ਜਿਹੜੇ ਕਿ ਡਾਕਟਰ ਵਿਜੇ ਸਤਬੀਰ ਸਿੰਘ ਆ, ਉਹਨਾਂ ਦੀਆਂ ਤਸਵੀਰਾਂ ਵਾਇਰਲ ਹੋਈਆਂ। ਉਹ ਤਸਵੀਰਾਂ ਲੈ ਕੇ ਅੱਜ ਅਕਾਲ ਤਖਤ ਸਾਹਿਬ ਤੇ ਵੀ ਪਹੁੰਚੇ ਆ। ਇਸ ਟਾਈਮ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਆ। ਪ੍ਰੈਸ ਕਾਨਫਰੰਸ ਤੋਂ ਬਾਅਦ ਚ ਅਕਾਲ ਚੈਨਲ ਦੇ ਰੂਬਰੂ ਹੋਏ ਆ, ਸੰਗਤ ਦੇ ਰੂਬਰੂ ਹੋਏ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤਸਵੀਰਾਂ ਬਹੁਤ ਕੁਝ ਬੋਲ ਰਹੀਆਂ। ਜਦੋਂ ਤਖਤਾਂ ਦੇ ਉੱਤੇ ਇਹੋ ਜਿਹੀਆਂ ਆਪ ਹੁਦਰੀਆਂ ਚੱਲਣਗੀਆਂ ਤੇ ਫਿਰ ਸੰਗਤ ਨੂੰ ਆਪਾਂ ਕੀ ਮੈਸੇਜ ਦੇ ਸਕਦੇ ਹਾਂ, ਕੀ ਸੁਨੇਹਾ ਦੇ ਸਕਦੇ ਹਾਂ?
ਉਹੀ ਤਾਂ ਅਸੀਂ ਉਸ ਕਰਕੇ ਤੇ ਮੰਗ ਕੀਤੀ ਹੈਗੀ ਹੈ ਕਿ ਜਿਹੜੇ ਮੌਜੂਦਾ ਸਾਡੇ ਪ੍ਰਸ਼ਾਸਕ ਹੈਗੇ, ਉਹ ਉਹਨਾਂ ਦੇ ਪਰਿਵਾਰ ਨਾਲ ਬਹਿ ਕੇ ਸ਼ਰਾਬ ਪੀਣ ਲੱਗੇ ਤੇ ਉਹਨਾਂ ਦਾ ਮੁੰਡਾ ਮੁੰਡਾ ਜਿਹੜਾ ਹੈਗਾ, ਉਹ ਸਰ ਤੇ ਉਹਨਾਂ ਦੇ ਵਾਲ ਵੀ ਨਹੀਂ ਹੈਗੇ ਤੇ ਉਹਨਾਂ ਦੀ ਫੈਮਿਲੀ, ਉਹਨਾਂ ਦੀ ਪੂਰੀ ਫੈਮਿਲੀ ਬਹਿ ਕੇ ਇਕੱਠੇ ਸ਼ਰਾਬ ਪੀ ਰਹੇ ਨੇ ਤੇ ਉਹ ਆਪ ਸਰ ਤੇ ਟੋਪੀ ਧਰੀ ਹੋਈ ਹੈਗੀ ਤੇ ਉਹ ਆਪ ਕਛੇਰਾ ਨਹੀਂ ਪਾਉਂਦੇ, ਪੰਜ ਕਕਾਰ ਨਹੀਂ ਹੈਗੇ ਉਹਨਾਂ ਦੇ। ਤੇ ਉਹ ਪਵਿੱਤਰ ਤਖਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਅੰਤਮ ਸਥਾਨ ਤੇ ਗੁਰੂ ਸਾਹਿਬ ਨੇ ਉੱਥੇ ਹੀ ਗੁਰਤਾ ਗੱਦੀ ਦੇ ਕੇ ਸਿੱਖੂ ਸਿੱਖਾਂ ਨੂੰ ਹੁਕਮ ਦਿੱਤਾ ਸੀਗਾ, ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੇ ਦੇ। ਤੇ ਉਹ ਪਵਿੱਤਰ ਤਖਤ ਤੇ ਇਦਾਂ ਦਾ ਸ਼ਰਾਬੀ ਬੰਦਾ ਨਹੀਂ ਹੋਣਾ ਚਾਹੀਦਾ। ਇਹ ਸਰਕਾਰ ਕੋਲੋਂ ਸਾਡੀ ਮੰਗ ਹੈਗੀ ਹੈ ਤੇ ਜਿਹੜੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਹੈਗੇ, ਤੇ ਅਸੀਂ ਉਹਨਾਂ ਨੂੰ ਮੇਜਰਨਾਮਾ ਦੇ ਕੇ, ਚਿੱਠੀ ਦੇ ਕੇ ਬੇਨਤੀ ਕੀਤੀ ਉਹਨਾਂ ਨੂੰ ਕਿ ਇਹਨਾਂ ਨੂੰ ਜਲਦ ਤੋਂ ਜਲਦ ਅਕਾਲ ਤਖਤ ਸਾਹਿਬ ਤੇ ਤਲਬ ਕਰਕੇ ਉਹਨਾਂ ਨੂੰ ਤਨਖਾਹੀਆ ਕੀਤਾ ਜਾਵੇ ਤੇ ਮਹਾਰਾਸ਼ਟਰ ਸਰਕਾਰ ਨੂੰ ਕਹਿ ਕੇ ਉਹਨਾਂ ਨੂੰ ਇਸ ਅਹੁਦੇ ਤੋਂ ਹਟਾਇਆ ਜਾਵੇ। ਇਹ ਸਾਡੀ ਮੰਗ ਹੈਗੀ ਗਿਆਨੀ ਕੁਲਦੀਪ ਸਿੰਘ ਜੀ। ਅਸੀਂ ਝੋਲੀ ਅੱਡ ਕੇ ਕਹਿੰਦੇ ਹੈਗੇ, ਸਿੰਘ ਸਾਹਿਬ ਜੀ, ਤੁਹਾਡੇ ਕੋਲ ਸਾਡੀ ਮੰਗ ਹੈਗੀ ਹੈ ਤੇ ਤੁਸੀਂ ਸਾਨੂੰ ਇਨਸਾਫ ਜ਼ਰੂਰ ਦਿਓਗੇ ਤੇ ਸਾਰੀ ਸੰਗਤ ਵੇਖਣ ਲੱਗੀ ਆਪ ਜੀ ਦੇ ਕੋਲ ਕਿ ਤੁਸੀਂ ਜ਼ਰੂਰ ਇਹਦੇ ਤੇ ਇਨਸਾਫ ਕਰੋਗੇ। ਅਸੀਂ ਝੋਲੀ ਅੱਡ ਕੇ ਹਜੂਰ ਸਾਹਿਬ ਤੋਂ ਸੰਗਤ ਆਈ ਨੇ ਆਈ ਨੇ ਤੇ ਤੁਸੀਂ ਇਹਦੇ ਤੇ ਇਨਸਾਫ ਕਰੋਗੇ, ਇਹ ਸਾਡੀ ਮੰਗ ਹੈਗੀ ਹੈ ਤੁਹਾਡੇ ਕੋਲੋਂ।
ਜਦੋਂ ਤਖਤ ਸਾਹਿਬ ਦੇ ਪ੍ਰਸ਼ਾਸਕ ਲਗਾਏ ਗਏ ਸੀ, ਕੀ ਗੱਲ ਉਦੋਂ ਵਿਰੋਧ ਨਹੀਂ ਕੀਤਾ ਗਿਆ? ਕਿ ਤਸਵੀਰਾਂ ਜਦੋਂ ਆਈਆਂ ਉਦੋਂ ਵਿਰੋਧ ਕੀਤਾ ਗਿਆ? ਕੀ ਪ੍ਰਸ਼ਾਸਕ ਲਾਉਣ ਤੋਂ ਇਲਾਵਾ ਕੋਈ ਸਿੱਖ ਇਹੋ ਜਿਹਾ ਨੁਮਾਇੰਦਾ ਨਹੀਂ ਹੈਗਾ ਕਿ ਜਿਨ੍ਹਾਂ ਨੂੰ ਸੇਵਾਵਾਂ ਦਿੱਤੀਆਂ ਜਾਣ, ਤਖਤ ਸਾਹਿਬਾਂ ਦੀਆਂ ਸੇਵਾਵਾਂ ਨਿਭਾ ਸਕਦੇ ਹੋਣ?
ਸਾਡੇ ਕੋਲ ਤਸਵੀਰਾਂ ਦੋ ਦਿਨ ਪਹਿਲਾਂ ਆਈਆਂ। ਸਾਡੇ ਕੋਲ ਜੇ ਤਸਵੀਰਾਂ ਆਉਂਦੀਆਂ ਤੇ ਅਸੀਂ ਉਸੇ ਵੇਲੇ ਵਿਰੋਧ ਕਰਨਾ ਸੀਗਾ। ਤੇ ਸਰਕਾਰ ਕੋਈ ਵੀ ਆਪਣਾ ਸਰਕਾਰੀ ਬਾਬੂ ਉੱਥੇ ਬਿਠਾਉਂਦੀ ਹੈਗੀ। ਦੋ ਹਜ਼ਾਰ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਉद्धਵ ਸਰਕਾਰ ਜਿਹੜੀ ਸੀਗੀ, ਉद्धਵ ਠਾਕਰੇ ਜੀ ਦੀ, ਉਹਨਾਂ ਨੇ ਇਹ ਬੋਰਡ ਨੂੰ ਸਾਡੇ ਭੰਗ ਭੰਗ ਕੀਤਾ ਸੀਗਾ। ਸਾਡੇ ਜਿਹੜੇ ਪ੍ਰਧਾਨ ਸੀਗੇ ਭੁਪਿੰਦਰ ਸਿੰਘ ਜੀ ਮਿਨਾਸ, ਉਹਨਾਂ ਦੇ ਬੋਰਡ ਨੂੰ ਭੰਗ ਕਰਕੇ ਪ੍ਰਸ਼ਾਸਕ ਵਿਜੇ ਪਸਰੀਚਾ ਜੀ ਨੂੰ ਲਾਇਆ ਸੀਗਾ। ਪਸਰੀਚਾ ਦੇ ਬਾਅਦ ਫਿਰ ਅਭਿਜੀਤ ਰਾਊਤ ਨੇ ਲਾਇਆ ਸੀਗਾ ਤੇ ਪੂਰੇ ਦੇਸ਼ ਵਿਦੇਸ਼ ਵਿੱਚ ਵਿਰੋਧ ਹੋਣ ਕਰਕੇ ਤੇ ਉਹਨਾਂ ਨੂੰ ਹਟਾਇਆ ਤੇ ਉਸ ਦੇ ਬਾਅਦ ਵਿਜੇ ਸਤਬੀਰ ਸਿੰਘ ਨੂੰ ਲਾਇਆ ਤੇ ਫਿਰ ਜਿਹੜਾ ਲਾਇਆ ਬੰਦਾ, ਹੁਣ ਉਹਨਾਂ ਦੇ ਤਸਵੀਰਾਂ ਸਾਡੇ ਕੋਲ ਆਈਆਂ। ਇਹ ਸ਼ਰਾਬੀ ਬੰਦਾ ਤੇ ਇਦਾਂ ਦੇ ਤੇ ਸਮਾਜ ਵਿੱਚ, ਦੇਸ਼ ਵਿੱਚ, ਸੰਗਤ ਵਿੱਚ ਕੀ ਮੈਸੇਜ ਜਾਊਗਾ? ਉਹ ਪਵਿੱਤਰ ਤਖਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਅੰਤਿਮ ਸਥਾਨ, ਉਹਦੇ ਤੇ ਇਦਾਂ ਦਾ ਸ਼ਰਾਬੀ ਬੰਦਾ ਰਹੂਗਾ ਤੇ ਉਹ ਸੰਗਤ ਵਿੱਚ ਕੀ ਮੈਸੇਜ ਜਾਊਗਾ? ਸਾਡੀ ਇਹੀ ਮੰਗ ਹੈਗੀ ਗਿਆਨੀ ਜੀ ਜਥੇਦਾਰ ਸਾਹਿਬ ਨਾਲ ਤੇ ਮਹਾਰਾਸ਼ਟਰ ਸਰਕਾਰ ਨਾਲ ਵੀ ਇਹ ਹੀ ਇਹੀ ਹੈਗੀ ਮੰਗ ਕਿ ਉਹਨਾਂ ਨੂੰ ਜਲਦ ਤੋਂ ਜਲਦ ਹਟਾਇਆ ਜਾਵੇ। ਜਿਹੜੇ ਦੋ ਦਿਨ ਪਹਿਲਾਂ ਉਹਨਾਂ ਨੇ ਇੱਕ ਬੰਦੇ ਨੂੰ ਅਸਿਸਟੈਂਟ ਸੁਪਰੀਡੈਂਟ ਕਰਕੇ ਲਾਇਆ, ਉਹਨਾਂ ਦੀ ਇੰਨੀ ਗੰਦੀ ਵੀਡੀਓ ਵਾਇਰਲ ਹੈਗੀ ਕਿ ਅਸੀਂ ਚੈਨਲ ਤੇ ਵੀ ਨਹੀਂ ਵਿਖਾ ਸਕਦੇ। ਉਹਨਾਂ ਨੂੰ ਮੈंने ਦੋ ਹਜ਼ਾਰ ਚੌਵੀ ਦੇ ਵਿੱਚ ਵਿਜੇ ਸਤਬੀਰ ਸਿੰਘ ਨੂੰ WhatsApp ਕੀਤੀ ਸੀ, ਉਹਨਾਂ ਦੇ ਫੋਲਡਰ ਵਿੱਚ ਮੇਰੀ ਅੱਜ ਵੀ ਹੈਗੀ ਡੇਟ ਦੇ ਨਾਲ ਉਹਨਾਂ ਨੂੰ ਜਿਹੜੀ ਭੇਜੀ ਸੀ। ਔਰ ਵਿਜੇ ਸਤਬੀਰ ਸਿੰਘ ਜੀ ਦਾ ਜਿਹੜਾ ਮੈਂ ਅੱਜ ਮੇਜਰਨਾਮਾ ਦਿੱਤਾ, ਉਹਦੇ ਤੇ ਨੰਬਰ ਲਿਖਿਆ ਹੈ, ਤੁਸੀਂ ਉਹਨਾਂ ਨੂੰ ਫੋਨ ਲਾ ਕੇ ਪੁੱਛ ਸਕਦੇ ਕਿ ਮੈਂ ਚੈਨਲ ਦੇ ਰਾਹੀਂ ਦੱਸਣ ਲੱਗਾ ਕਿ ਮੈਂ ਮੇਰੀ ਕੋਈ ਵੀ ਗਲਤ ਗੱਲ ਗਲਤ ਹੋਈ ਤੇ ਮੇਰੇ ਤੇ ਜੋ ਮਰਜ਼ੀ ਤੁਸੀਂ ਦੋ ਮੇਰੇ ਤੇ ਕਾਰਵਾਈ ਕਰ ਸਕਦੇ। ਮੈंने ਵਿਜੇ ਸਤਬੀਰ ਸਿੰਘ ਜੀ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਵੀਡੀਓ ਭੇਜੀ ਸੀ।
ਬੋਰਡ ਭੰਗ ਕਰਨ ਤੁਸੀਂ ਗੱਲ ਕੀਤੀ, ਜਦੋਂ ਬੋਰਡ ਭੰਗ ਹੋਇਆ ਕੀ ਉੱਥੋਂ ਦੇ ਸਿੱਖ ਸਰਕਾਰ ਨੂੰ ਨਹੀਂ ਮਿਲੇ? ਉਸ ਤੋਂ ਬਾਅਦ ਚ ਸਿੰਘ ਸਾਹਿਬਾਂ ਨੂੰ ਕਿਉਂ ਨਹੀਂ ਮਿਲੇ ਕਿ ਉਹ ਬੋਰਡ ਦੁਬਾਰਾ ਪੁਨਰ ਸੁਰਜੀਤੀ ਕੀਤੀ ਜਾਵੇ? ਅੱਜ ਬੋਰਡ ਭੰਗ ਆ ਪਰ ਪ੍ਰਸ਼ਾਸਕ ਲਗਾਏ ਜਾ ਰਹੇ ਆ।
ਅਸੀਂ ਸਰਕਾਰ ਕੋਲੋਂ ਵੀ ਮੰਗ ਕੀਤੀ ਮੰਗ ਕੀਤੀ ਹੈ ਕਿ ਤੁਸੀਂ ਇਹ ਗਲਤ ਕੀਤਾ। ਸਾਡੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਹੈਗੀ ਪੈਂਡਿੰਗ, ਹਾਈ ਕੋਰਟ ਦੇ ਵਿੱਚ ਅਸੀਂ ਲੜ ਰਹੇ ਸਾਡੇ ਬੋਰਡ ਬਹਾਲ ਕਰਨ ਵਾਸਤੇ ਤੇ ਉਹਦੇ ਤੇ ਜਲਦ ਤੋਂ ਜਲਦ ਫੈਸਲਾ ਹੋਊਗਾ, ਤੇ ਉਸ ਦੇ ਬਾਵਜੂਦ ਵੀ ਸਰਕਾਰ ਬੋਰਡ ਸਾਡਾ ਬਹਾਲ ਨਹੀਂ ਕਰਨ ਲੱਗੀ ਹੈ। ਅਸੀਂ ਮੰਗ ਕਰਦੇ ਹਾਂ, ਜਿਹੜੀ ਸਿੱਖਾਂ ਦੀ ਸੰਸਥਾ ਹੈ ਉਸ ਦੀ ਸੇਵਾ ਸੰਭਾਲ ਸਿੱਖਾਂ ਨੂੰ ਹੀ ਕਰਨ ਦਿਓ, ਉਹਦੇ ਵਿੱਚ ਦਖਲਅੰਦਾਜ਼ੀ ਨਾ ਕਰੋ। ਇਹ ਸਰਕਾਰ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ।
ਆਸ ਕੀ ਰੱਖਦੇ ਹੁਣ ਸਿੰਘ ਸਾਹਿਬਾਂ ਨੂੰ, ਕੀ ਸੁਨੇਹਾ ਦੇ ਕੇ ਆਏ ਹੋ, ਕੀ ਆਸ ਰੱਖਦੇ ਹੋ ਹੁਣ ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ?
ਗਿਆਨੀ ਕੁਲਦੀਪ ਸਿੰਘ ਜੀ ਬਹੁਤ ਸੁਲਝੇ ਵਾਲੇ ਸਿੰਘ ਸਾਹਿਬ ਜੀ ਹੈਗੇ ਤੇ ਜੇ ਪੰਥ ਨੂੰ ਉਹਨਾਂ ਕੋਲੋਂ ਬਹੁਤ ਉਮੀਦਾਂ ਹੈਗੀਆਂ ਤੇ ਸਾਨੂੰ ਵੀ ਬਹੁਤ ਉਮੀਦ ਹੈਗੀ ਤੇ ਜਥੇਦਾਰ ਸਾਹਿਬ ਇਹਦੇ ਤੇ ਜ਼ਰੂਰ ਐਕਸ਼ਨ ਲੈਣਗੇ, ਲੈ ਕੇ ਇਹਦੇ ਸਮਾਜ ਵਿੱਚ ਇਹ ਮੈਸੇਜ ਦੇਣਗੇ ਸਿੰਘ ਸਾਹਿਬ ਜੀ ਕਿ ਕੋਈ ਵੀ ਇਦਾਂ ਦੀ ਹਰਕਤ ਕਰੂਗਾ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸਾਨੂੰ ਇਦਾਂ ਦੀ ਸਿੰਘ ਸਾਹਿਬ ਜੀ ਕੋਲੋਂ ਉਮੀਦ ਹੈਗੀ।
ਪ੍ਰਸ਼ਾਸਕ ਲੱਗੇ ਆ ਵਿਜੇ ਸਤਬੀਰ ਸਿੰਘ, ਉਹਨਾਂ ਦੇ ਵਿਰੋਧ ਦੇ ਵਿੱਚ ਇੱਥੇ ਪਹੁੰਚੇ ਆ ਰਵਿੰਦਰ ਸਿੰਘ ਬੁੰਗਈ ਜੀ, ਨਾਲ ਉਹਨਾਂ ਦਾ ਵਫਦ ਪਹੁੰਚਿਆ, ਸਿੰਘ ਸਾਹਿਬ ਨੂੰ ਮਿਲੇ ਆ। ਕਹਿੰਦੇ ਆਸ ਆ ਕਿ ਸਿੰਘ ਸਾਹਿਬ ਕੋਈ ਠੋਸ ਫੈਸਲਾ ਲੈਣਗੇ ਤੇ ਤਨਖਾਹੀਆ ਕਰਾਰ ਕਰਨ ਦੀ ਗੱਲ ਵੀ ਕਹਿ ਦਿੱਤੀ ਇਹਨਾਂ ਨੇ। ਇਹਨਾਂ ਨੇ ਤੇ ਸੁਨੇਹਾ ਦਿੱਤਾ ਕਿ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਵੇ। ਪਰ ਇਹ ਸਵਾਲ ਖੜਾ ਹੁੰਦਾ ਵਾ, ਇਹ ਸਵਾਲ ਵੀ ਆ ਸਾਡੀਆਂ ਸਰਮੌਰ ਸੰਸਥਾਵਾਂ ਨੂੰ, ਸਾਡੇ ਸਿੱਖਾਂ ਨੂੰ, ਸਾਡੇ ਹਜੂਰ ਸਾਹਿਬ ਗਏ ਹੋਏ ਉਹਨਾਂ ਬਾਬਿਆਂ ਨੂੰ ਜਿਹੜੇ ਸਰਕਾਰ ਨਾਲ ਬੈਠ ਕੇ ਤੇ ਆ ਜਾਂਦੇ ਆ, ਪਰ ਸਰਕਾਰ ਕੋਈ ਇਹੋ ਜਿਹੇ ਫੈਸਲੇ ਕਿਉਂ ਨਹੀਂ ਕਰਾਉਂਦੇ? ਉਹਨਾਂ ਦੇ ਪਿੱਛੇ ਜੇ ਕਿਹਾ ਵੀ ਸੀ ਕਿ ਅਸੀਂ ਸਰਕਾਰ ਦੇ ਨਾਲ ਫੈਸਲੇ ਜਿਹੜੇ ਖਾਸ ਕਰਕੇ ਗੱਲ ਕਰਕੇ ਮਸਲੇ ਹੱਲ ਕਰਾਵਾਂਗੇ, ਪਰ ਜਦੋਂ ਅੱਜ ਬੁੰਗਈ ਜੀ ਨੇ ਕਿਹਾ ਕਿ ਜਦੋਂ ਪ੍ਰਸ਼ਾਸਕ ਲੱਗੂਗਾ ਸਰਕਾਰ ਵੱਲੋਂ ਫਿਰ ਆਪ ਹੁਦਰੀਆਂ ਤੇ ਹੋਣੀਆਂ ਹੀ ਆ। ਥੋੜ੍ਹੇ ਦਿਨ ਪਹਿਲਾਂ ਪਟਨਾ ਸਾਹਿਬ ਦਾ ਜ਼ਿਕਰ ਹੋਇਆ, ਆਮੋ ਸਾਹਮਣੇ ਤਖਤ ਸਾਹਿਬਾਨ ਹੋਏ, ਜਦੋਂ ਅਕਾਲ ਤਖਤ ਸਾਹਿਬ ਦੀ ਗੱਲ ਹੋਈ ਪਟਨਾ ਸਾਹਿਬ ਦੀ, ਉਦੋਂ ਵੀ ਚਰਚਾਵਾਂ ਦੇ ਵਿੱਚ ਆਇਆ। ਅੱਜ ਫੇਰ ਤਖਤ ਹਜੂਰ ਸਾਹਿਬ ਦੀ ਗੱਲ ਹੋਈ ਆ, ਜਿੱਥੋਂ ਕਿ ਵਫਦ ਪਹੁੰਚਿਆ ਵਾ। ਜੇ ਸਾਡੀ ਸਿੱਖ ਚੜ੍ਹਦੀ ਕਲਾ ਦੇ ਵਿੱਚ ਉੱਥੇ ਅੱਗੇ ਆ ਕੇ ਆਪਣੀਆਂ ਸੇਵਾ ਸੰਭਾਲ ਕਰਨਗੇ ਤੇ ਸ਼ਾਇਦ ਹੋ ਸਕਦਾ ਇਹੋ ਜਿਹੇ ਪਤਿਤ ਤੇ ਇਹੋ ਜਿਹੇ ਸ਼ਰਾਬੀ ਜਾਂ ਜੁਆਰੀ ਜਿਹਨੂੰ ਕਹਿ ਸਕਦੇ ਆ, ਉਹਨਾਂ ਨੂੰ ਸੇਵਾ ਸੰਭਾਲ ਦਾ ਮੌਕਾ ਨਾ ਮਿਲੇ, ਕਿਉਂਕਿ ਜੇ ਉਹ ਸੇਵਾ ਸੰਭਾਲ ਕਰਨਗੇ ਤੇ ਫਿਰ ਉਸ ਚੀਜ਼ ਦਾ ਨੁਕਸਾਨ ਕਿਤੇ ਨਾ ਕਿਤੇ ਖਮਿਆਜਾ ਸਾਰੀ ਆਉਣ ਵਾਲੀ ਪੀੜ੍ਹੀ ਨੂੰ ਵੀ ਆ। ਦੇਖਦੇ ਆ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਕੀ ਫੈਸਲਾ ਲੈਂਦੇ ਆ। ਇੱਕ ਵੱਡੀ ਆਸ ਦੇ ਨਾਲ ਇਹ ਵਫਦ ਜਿਹੜਾ ਪਹੁੰਚਿਆ ਸੀ ਇਸ ਟਾਈਮ ਤੇ ਕੁਲਦੀਪ ਸਿੰਘ ਗੜਗੱਜ ਨੂੰ ਝੋਲੀ ਅੱਡ ਕੇ ਬੇਨਤੀ ਕਰ ਰਿਹਾ ਕਿ ਇਹ ਬੇਨਤੀ ਪ੍ਰਵਾਨ ਕੀਤੀ ਜਾਵੇ। ਵਿਜੇ ਸਤਬੀਰ ਜਿਹੜੇ ਕਿ ਡਾਕਟਰ ਕਹਾਉਂਦੇ ਆ, ਡਾਕਟਰ ਵਿਜੇ ਸਤਬੀਰ ਜੀ, ਉਹਨਾਂ ਨੂੰ ਤਨਖਾਹੀਆ ਕਰਾਉਣ ਦੀ ਗੱਲ ਕੀਤੀ ਹੈ। ਦੇਖਦੇ ਹਾਂ ਕੁਲਦੀਪ ਸਿੰਘ ਗੜਗੱਜ ਦਾ ਕੀ ਫੈਸਲਾ। ਪਰ ਨਾਲ ਨਾਲ ਹੀ ਉੱਥੋਂ ਦੇ ਸਿੱਖਾਂ ਦੇ ਵਿੱਚ ਇੱਕ ਬਾਬਾ ਜੀ ਜਿਹਦੇ ਮੈਂ ਪਹਿਲਾਂ ਜ਼ਿਕਰ ਕੀਤਾ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਸਿੱਖਾਂ ਦੇ ਮਸਲੇ ਹੱਲ ਕਰਾਂਗੇ। ਸ਼ਾਇਦ ਉਹ ਵੀ ਆਵਾਜ਼ ਸੁਣਦੇ ਹੋਣ ਤੇ ਇਹ ਆਵਾਜ਼ ਉਹ ਸਰਕਾਰ ਤੱਕ ਜ਼ਰੂਰ, ਮਹਾਰਾਸ਼ਟਰ ਸਰਕਾਰ ਤੱਕ ਪਹੁੰਚਾਉਣ ਕਿ ਇਹ ਮਸਲਾ ਸਿੱਖਾਂ ਦਾ ਹੱਲ ਹੋਣਾ ਚਾਹੀਦਾ।